ਕਾਂਗਰਸ ਪਾਰਟੀ ਦੇ ਸੀਨੀਅਰ ਵਿਧਾਇਕ ਅਤੇ ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ dr raj ਕੁਮਾਰ ਚੱਬੇਵਾਲ ਜਦੋਂ ਹੀ aam aadmi party ਦੀ ਸਰਕਾਰ ਵਿੱਚ ਸ਼ਾਮਲ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਹਲਕੇ ਦੇ ਪੈਂਡਿੰਗ ਕੰਮ ਨੇ, ਉਹ ਰਾਤ ਤੱਕ ਨਿਬੇੜੇ ਜਾਂਦੇ ਨੇ, ਕਿਉਂਕਿ ਇਸ਼ਾਰਾ ਸਰਕਾਰ ਦਾ ਮਿਲ ਜਾਂਦਾ ਹੈਗਾ। ਕਰੀਬ ਬੀਤੀ ਰਾਤ 10, 10:30 ਵਜੇ ਤੱਕ ਕੰਮ ਚੱਲਦੇ ਰਹੇ ਤੇ ਇਸ ਟਾਈਮ ਵੀ ਚੱਲ ਰਹੇ ਨੇ। ਹਾਲਾਂਕਿ ਜਦੋਂ ਸਰਕਾਰੀ ਮੁਲਾਜ਼ਮ ਆ 5 ਵਜੇ ਕੀ 4:30 ਵਜੇ ਹੀ ਘਰਾਂ ਨੂੰ ਭੱਜਣੇ ਸ਼ੁਰੂ ਹੋ ਜਾਂਦੇ ਨੇ ਤੇ ਛੁੱਟੀ ਵਾਲੇ ਦਿਨ ਤੇ ਦਫ਼ਤਰ ਹਾਜ਼ਰ ਹੋ ਜੇ ਸਰਕਾਰੀ ਮੁਲਾਜ਼ਮ, ਇਹ ਤੇ ਹੋ ਨਹੀਂ ਸਕਦਾ। ਪਰ ਇਸ ਮਸਲੇ ਦੇ ਵਿੱਚ ਜਿਹੜੇ ਸੰਬੰਧਿਤ ਅਧਿਕਾਰੀ ਨੇ, ਉਹ ਕਹਿ ਰਹੇ ਕਿ ਅਜਿਹਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਸਿਰਫ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਹੀ ਅਸੀਂ ਕੰਮ ਕਰ ਰਹੇ ਨੇ। ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਸਰਕਾਰ ਦਾ ਹੁਣ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ, ਕਿਉਂਕਿ ਹੁਣ ਚੋਣ ਜਾਬਤਾ ਲੱਗਣ ਵਾਲਾ। ਹੁਣ ਪੂਰਾ ਮਸਲਾ ਕੀ, ਉਸ ਮਸਲੇ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਕਿ aam aadmi party 'ਚ ਸ਼ਾਮਲ ਹੁੰਦਿਆਂ ਹੀ ਸਰਕਾਰ dr raj ਕੁਮਾਰ ਚੱਬੇਵਾਲ ਦੇ ਹਲਕੇ ਤੇ ਮਿਹਰਬਾਨ ਹੋ ਗਈ ਆ। ਚਰਚਾ ਇਹ ਸ਼ੁਰੂ ਹੋ ਚੁੱਕੀ ਕਿ ਸਰਕਾਰ ਵੱਲੋਂ ਜਿਹੜੇ ਕਰੀਬ 4.25 ਕਰੋੜ ਰੁਪਏ ਦੇ ਜਿਹੜੇ ਫੰਡ ਨੇ, ਉਹ ਰਾਤੋਂ ਰਾਤ ਵੰਡਣ ਵਾਸਤੇ ਬਲਾਕ ਮਾਹਿਲਪੁਰ ਤੇ ਹੁਸ਼ਿਆਰਪੁਰ 2 ਉਹਦੇ ਦਫ਼ਤਰ ਖੋਲ੍ਹੇ ਗਏ ਨੇ। dr raj ਕੁਮਾਰ ਚੱਬੇਵਾਲ ਬੀਤੀ ਦੁਪਹਿਰ ਹੀ ਮੁੱਖ ਮੰਤਰੀ bhagwant mann ਨੂੰ ਮਿਲਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਨੇ harpal singh cheema ਅਤੇ ਗੁਰਮੀਤ ਸਿੰਘ ਮੀਤ ਹੇਰ ਦੇ ਨਾਲ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਸ਼ਾਮ ਤੱਕ ਜਿਹੜਾ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਆ, ਉਹ ਹਰਕਤ ਵਿੱਚ ਆ ਜਾਂਦਾ ਹੈਗਾ। ਹਰਕਤ ਇਹ ਹੁੰਦੀ ਆ, ਇਸ਼ਾਰਾ ਮਿਲ ਜਾਂਦਾ ਕਿ ਰਾਤ 10, 10:30 ਵਜੇ ਦੇ ਕਰੀਬ ਵੀ ਦਫ਼ਤਰ ਖੁੱਲ੍ਹੇ ਰਹਿੰਦੇ ਨੇ। ਚਰਚਾ ਇਹ ਵੀ ਹੈ ਕਿ ਡਾਕਟਰ ਚੱਬੇਵਾਲ ਉਸਦੇ ਹਲਕੇ ਦੇ ਲੋਕਾਂ ਦਾ ਖਿਆਲ ਹੁਣ ਰੱਖਣਾ ਸ਼ੁਰੂ ਕਰ ਦਿੱਤਾ। ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਪੂਰੀ ਦਿਆਲ ਹੋ ਰਹੀ ਹੈ। ਦੇਰ ਰਾਤ ਬੀਡੀਪੀਓ ਦਫ਼ਤਰ ਹੁਸ਼ਿਆਰਪੁਰ 2 ਅਤੇ ਬੀਡੀਪੀਓ ਦਫ਼ਤਰ ਮਾਹਿਲਪੁਰ ਮੀਡੀਆ ਦੇ ਕੁਝ ਕਰਮਚਾਰੀ ਵੀ ਉੱਥੇ ਪਹੁੰਚਦੇ ਨੇ। ਉਹਨਾਂ ਨੇ ਜਾ ਕੇ ਦੇਖਿਆ ਕਿ ਸੰਬੰਧਿਤ ਦਫ਼ਤਰਾਂ ਅਧੀਨ ਆਉਂਦੇ ਹਲਕਾ ਚੱਬੇਵਾਲ ਦੇ ਲਾਭਪਾਤਰੀਆਂ ਨੂੰ ਮਕਾਨਾਂ ਦੀਆਂ ਛੱਤਾਂ ਦੀ ਮੁਰੰਮਤ ਲਈ ਦਿੱਤੀ ਜਾਣ ਵਾਲੀ ਪ੍ਰਤੀ ਵਿਅਕਤੀ 15,000 ਰੁਪਏ ਦੀ ਰਾਸ਼ੀ ਰਾਤੋਂ ਰਾਤ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਪਾਉਣ ਲਈ ਬੀਡੀਪੀਓ ਦੇ ਦਫ਼ਤਰ ਖੁੱਲ੍ਹੇ ਰੱਖੇ ਗਏ ਨੇ ਤੇ ਮੁਲਾਜ਼ਮ ਰਾਤ ਤੋਂ ਲੈ ਕੇ ਸਵੇਰ ਤੱਕ ਕੰਮ ਕਰਦੇ ਰਹੇ ਨੇ। ਇਹਨਾਂ ਲਾਭਪਾਤਰੀਆਂ ਦੀ ਰਾਸ਼ੀ ਦੀ ਅਦਾਇਗੀ ਲਈ ਸੰਬੰਧਿਤ ਕੁਝ ਬੈਂਕ ਦੀਆਂ ਬ੍ਰਾਂਚਾਂ ਵੀ ਖੁੱਲ੍ਹੀਆਂ ਹੋਈਆਂ ਸਨ। ਇਸ ਮਸਲੇ 'ਚ ਇਹ ਵੀ ਜਾਣਕਾਰ ਦੱਸਦੇ ਨੇ ਕਿ ਡਾਕਟਰ ਚੱਬੇਵਾਲ ਵੱਲੋਂ aam aadmi party 'ਚ ਸ਼ਾਮਲ ਹੁੰਦਿਆਂ ਹੀ ਵਿਜੀਲੈਂਸ ਦੇ ਘੇਰੇ ਵਿੱਚ ਆਏ dr raj ਕੁਮਾਰ ਚੱਬੇਵਾਲ ਨੂੰ ਸੈਂਕਸ਼ਨ ਲੈਟਰਾਂ ਦੇ ਮਾਮਲੇ ਵਿੱਚੋਂ ਕੱਢਣ ਅਤੇ ਹਲਕੇ ਦੇ ਲੋਕਾਂ ਦੀਆਂ ਵੋਟਾਂ ਬਟੋਰਨ ਲਈ ਆਰੰਭ ਸ਼ੁਰੂ ਹੋ ਚੁੱਕੇ ਨੇ। ਇਹ ਵੀ ਜਾਣਕਾਰੀ ਸਾਂਝੀ ਤੁਹਾਡੇ ਨਾਲ ਕਰਦੇ ਹਾਂ ਕਿ ਪਿਛਲੀ ਕਾਂਗਰਸ ਸਰਕਾਰ ਵੇਲੇ ਲੋੜਵੰਦ ਲੋਕਾਂ ਨੂੰ ਪੰਜਾਬ ਨਿਰਮਾਣ ਸਕੀਮ ਅਧੀਨ ਛੱਤਾਂ ਦੀ ਮੁਰੰਮਤ ਕਰਵਾਉਣ ਲਈ ਪ੍ਰਤੀ ਵਿਅਕਤੀ 15,000 ਰੁਪਏ ਦਿੱਤੇ ਸਨ, ਜਿਹੜੇ ਕਿ ਤਤਕਾਲੀ ਕਾਂਗਰਸ ਪਾਰਟੀ ਦੇ ਵਿਧਾਇਕ dr raj ਕੁਮਾਰ ਚੱਬੇਵਾਲ ਸਮੇਂ ਸਿਰ ਦੇਣ ਦੀ ਥਾਂ ਵੋਟਾਂ ਬਟੋਰਨ ਲਈ 2022 ਦੀਆਂ ਚੋਣਾਂ ਸਿਰ ਤੇ ਦੇਖਦਿਆਂ ਵੰਡਣੇ ਸ਼ੁਰੂ ਕਰ ਦਿੰਦੇ ਨੇ, ਲੇਕਿਨ ਉਸ ਸਮੇਂ ਚੋਣ ਜਾਬਤਾ ਲੱਗ ਜਾਂਦਾ। ਹਾਲਾਂਕਿ ਡਾਕਟਰ ਚੱਬੇਵਾਲ ਨੇ ਕੁੱਲ ਰਾਸ਼ੀ ਚੋਂ ਕਰੀਬ 5 ਕਰੋੜ 86 ਲੱਖ ਰੁਪਏ ਵੰਡੇ ਸਨ ਕਿ ਉਸ ਸਮੇਂ aam aadmi party ਦੇ ਚੱਬੇਵਾਲ ਤੋਂ ਉਮੀਦਵਾਰ ਤੇ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਨੇ ਇਸ ਦੀ ਸ਼ਿਕਾਇਤ ਕਰ ਦਿੱਤੀ, ਜਿਸ ਤੇ ਸਰਕਾਰ ਵੱਲੋਂ ਬਾਅਦ 'ਚ ਇਹਨਾਂ ਲਾਭਪਾਤਰੀਆਂ ਨੂੰ ਸਕੀਮ ਅਧੀਨ ਦਿੱਤੀ ਜਾਣ ਵਾਲੀ ਰਾਹਤ ਰਾਸ਼ੀ ਰੋਕ ਦਿੱਤੀ, ਕਿਉਂਕਿ 2022 ਵਿੱਚ aam aadmi party ਦੀ ਸਰਕਾਰ ਬਣ ਜਾਂਦੀ ਆ ਤੇ ਮੁਸੀਬਤਾਂ ਵੱਧ ਜਾਂਦੀਆਂ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ ਵਾਸਤੇ। bhagwant mann ਸਰਕਾਰ ਨੇ ਕਰੀਬ 4.14 ਕਰੋੜ ਰੁਪਏ ਦੇ ਬਕਾਏ ਰਹਿੰਦੇ ਫੰਡ ਡਿਪਟੀ ਕਮਿਸ਼ਨਰ ਰਾਹੀਂ ਵਾਪਸ ਮੰਗਵਾ ਲਏ ਸਨ। ਇਸ ਮਾਮਲੇ ਵਿੱਚ ਸ਼ਿਕਾਇਤਾਂ ਮਿਲੀਆਂ ਸਨ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਖਿਲਾਫ ਔਰ ਵਿਜੀਲੈਂਸ ਵੱਲੋਂ ਜਾਅਲੀ ਸੈਂਕਸ਼ਨ ਲੈਟਰ ਵੰਡਣ ਦੇ ਮਾਮਲੇ ਵਿੱਚ ਜਾਂਚ ਵੀ ਆਰੰਭੀ ਗਈ ਸੀ, ਜਿਸ ਦੇ ਘੇਰੇ ਵਿੱਚ ਆਏ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ ਮੁੱਖ ਮੰਤਰੀ bhagwant mann ਨੇ ਇਸ਼ਾਰਿਆਂ ਦੇ ਵਿੱਚ ਚੇਤਾਇਆ ਵੀ ਸੀ ਤੇ 3-4 ਦਿਨ ਬਾਅਦ ਹੀ ਫਿਰ ਡਾਕਟਰ ਰਾਜ ਕੁਮਾਰ ਚੱਬੇਵਾਲ ਕਾਂਗਰਸ ਪਾਰਟੀ ਛੱਡ ਕੇ aam aadmi party 'ਚ ਸ਼ਾਮਲ ਹੋ ਜਾਂਦੇ ਨੇ। ਸ਼ਾਮਲ ਹੁੰਦਿਆਂ ਹੀ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਡਾਕਟਰ ਰਾਜ ਕੁਮਾਰ ਚੱਬੇਵਾਲ ਤੇ ਮਿਹਰਬਾਨ ਹੋ ਜਾਂਦਾ। ਚਰਚਾ ਇਹ ਹੈ ਹੁਸ਼ਿਆਰਪੁਰ ਦੇ ਵਿੱਚ ਕਿ ਪੰਜਾਬ ਨਿਰਮਾਣ ਸਕੀਮ ਅਧੀਨ ਛੱਤਾਂ ਦੀ ਮੁਰੰਮਤ ਲਈ ਦਿੱਤੀ ਜਾਣ ਵਾਲੀ 15,000 ਰੁਪਏ ਦੀ ਪ੍ਰਤੀ ਵਿਅਕਤੀ ਦੀ ਜਿਹੜੀ ਰਾਸ਼ੀ ਬਣਦੀ ਸੀ, ਉਹ ਕਰੀਬ ਕੁੱਲ 4.14 ਕਰੋੜ ਰੁਪਏ ਸੀ, ਜੋ ਮੌਜੂਦਾ ਸਰਕਾਰ ਵੱਲੋਂ ਪਹਿਲਾਂ ਰੋਕ ਦਿੱਤੀ ਗਈ ਸੀ ਤੇ ਹੁਣ ਰਾਤੋਂ ਰਾਤ ਬਹਾਲ ਕਰ ਦਿੱਤੀ ਗਈ ਆ। ਲਾਭਪਾਤਰੀਆਂ ਦੇ ਖਾਤਿਆਂ ਵਿੱਚ ਪਾਉਣ ਲਈ ਬੀਡੀਪੀਓ ਹੁਸ਼ਿਆਰਪੁਰ 2 ਅਤੇ ਮਾਲਪੁਰ ਬੀਡੀਪੀਓ ਦਫ਼ਤਰ ਦੇਰ ਰਾਤ ਜਿਹੜੇ ਨੇ ਉਹ ਮੁਲਾਜ਼ਮ ਕੰਮ ਕਰਦੇ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੈਗੇ ਨੇ। ਔਰ ਇਹ ਵੀ ਚਰਚਾ ਕਿ ਸੰਬੰਧਿਤ ਬੈਂਕਾਂ ਵੀ ਖੁੱਲ੍ਹੀਆਂ ਸੀ, ਕਿਉਂਕਿ ਅੱਜ ਸ਼ਾਮ ਨੂੰ ਦੇਸ਼ ਅੰਦਰ ਚੋਣ ਜਾਬਤਾ ਲੱਗ ਜਾਣਾ ਤੇ ਸਰਕਾਰਾਂ ਦੇ ਬਹੁਤ ਸਾਰੇ ਕੰਮ ਰੁਕ ਜਾਣੇ ਨੇ। ਇਹ ਵੀ ਦੱਸਿਆ ਜਾ ਰਿਹਾ ਇਸ ਮਸਲੇ ਦੇ ਵਿੱਚ ਸਰਕਾਰ, ਕਿਉਂਕਿ ਹੁਸ਼ਿਆਰਪੁਰ ਤੋਂ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ ਉਮੀਦਵਾਰ ਬਣਾ ਸਕਦੀ ਆ। ਇਸ ਸੰਬੰਧ ਵਿੱਚ ਜਦੋਂ ਡੀਡੀਪੀਓ, ਜਿਹੜੇ ਅਸਲ ਦੇ ਵਿੱਚ ਬੀਡੀਪੀਓ ਲੇਕਿਨ ਉਹਨਾਂ ਨੂੰ ਆਰਜ਼ੀ ਤੌਰ ਤੇ ਇੰਚਾਰਜ ਲਗਾਇਆ ਗਿਆ, ਪਾਵਰਾਂ ਦਿੱਤੀਆਂ ਗਈਆਂ, ਸੁਖਵਿੰਦਰ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹ ਕਹਿ ਰਹੇ ਨੇ ਕਿ ਅਜਿਹਾ ਕੁਝ ਨਹੀਂ ਆ ਸੰਭਾਵੀ, ਕਿਉਂਕਿ ਕੋਡ ਆਫ ਕੰਡਕਟ ਲੱਗਣ ਵਾਲਾ, ਸਾਨੂੰ ਹਦਾਇਤਾਂ ਨੇ ਕਿ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਦੇ ਸ਼ਹਿਰਾਂ ਦੇ ਵਿੱਚ ਬੋਰਡ ਲੱਗੇ ਨੇ ਉਹ ਉਤਾਰੇ ਜਾਣ ਤੇ ਹੋਰ ਜਿਹੜੀਆਂ ਇੱਦਾਂ ਦੀਆਂ ਸਿਆਸੀ ਜਿਹੜੀਆਂ ਗਤੀਵਿਧੀਆਂ ਉਹਨਾਂ ਤੇ ਧਿਆਨ ਰੱਖਿਆ ਜਾਵੇ। ਇਸ ਕਰਕੇ ਅਸੀਂ ਦੇਰ ਰਾਤ ਬੈਠੇ ਰਹੇ। ਰਹੀ ਗੱਲ ਕਿਉਂਕਿ ਮੈਂ ਦਫ਼ਤਰ ਨਹੀਂ ਖੋਲ੍ਹਿਆ, ਮੇਰਾ ਘਰ ਹੀ ਦਫ਼ਤਰ ਦੇ ਵਿੱਚ, ਇਸ ਕਰਕੇ ਕਈਆਂ ਨੂੰ ਅਜਿਹਾ ਲੱਗਾ ਹੋਵੇਗਾ। ਅਸੀਂ ਅਜਿਹਾ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਪਾਰਟੀ ਦੇ ਐਮਐਲਏ ਪ੍ਰਤੀ ਕੋਈ ਕੰਮ ਨਹੀਂ ਕੀਤਾ। ਸੁਖਵਿੰਦਰ ਜੀ, ਇੱਕ ਜਾਣਕਾਰੀ ਲੈਣੀ ਸੀ ਕਿ ਅੱਜ ਛੁੱਟੀ ਵਾਲੇ ਦਿਨ ਵੀ ਤਾਂ ਬੀਤੀ ਰਾਤ ਵੀ ਤੁਹਾਡਾ 10-11 ਵਜੇ ਤੱਕ ਦਫ਼ਤਰ ਚੱਲਦਾ ਰਿਹਾ ਹੈਗਾ ਜੀ, ਕੋਈ ਖਾਸ ਵਜ੍ਹਾ?
ਹਾਂ, ਨਹੀਂ, ਰਾਤ ਤੇ ਕੋਈ ਨਹੀਂ ਚੱਲਦਾ ਰਿਹਾ, ਮੇਰਾ ਉੱਥੇ ਰਿਹਾਇਸ਼ ਹੀ ਹੈ ਮੇਰੀ ਦਫ਼ਤਰ ਦੇ ਵਿੱਚ ਹੀ।
ਅੱਛਾ ਜੀ।
ਉੱਥੇ ਰਿਹਾਇਸ਼ ਤੇ ਹੀ ਹੈ ਜੀ।
ਅੱਛਾ, ਕਹਿੰਦੇ ਕੋਈ ਵਿਸ਼ੇਸ਼ ਕਾਰਜ ਨੇਪਰੇ ਚਾੜ੍ਹ ਰਹੇ ਸੀ, ਕੁਝ ਫਾਈਲਾਂ ਫੁਈਲਾਂ?
ਨਹੀਂ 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 ਨਹੀਂ, ਕੋਈ ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹਾਂਜੀ।
ਕਹਿੰਦੇ ਖਾਤਿਆਂ 'ਚ ਕੋਈ ਗ੍ਰਾਂਟ ਗਰੂੰਟਾਂ ਦਾ ਕਲੀਅਰ ਕਰ ਰਹੇ ਸੀ, ਬੈਂਕ ਵੀ ਖੁੱਲੀ।
ਸਾਨੂੰ ਅਜੇ ਤੱਕ ਸਰ ਗ੍ਰਾਂਟ ਆਈ ਕੋਈ ਨਹੀਂ ਆ।
ਜੀ ਜੀ ਜੀ।
ਜਿੰਨਾ ਚਿਰ ਸਾਨੂੰ ਕੋਈ ਗ੍ਰਾਂਟ ਨਹੀਂ ਆਉਂਦੀ, ਅਸੀਂ ਸਰ ਤੇ ਨਹੀਂ ਪਾ ਸਕਦੇ ਕਿਤੇ ਵੀ। ਅੱਜ ਨਾਲੇ ਚੋਣ ਜਾਬਤਾ ਲੱਗ ਜਾਣਾ ਜੀ ਸ਼ਾਮ ਤੱਕ, ਕੋਈ ਹੋਣਾ ਹੀ ਨਹੀਂ ਕੁਛ।
ਨਹੀਂ, ਸ਼ਾਇਦ ਕਹਿੰਦੇ ਇਸੇ ਕਰਕੇ ਚੋਣ ਜਾਬਤੇ ਤੋਂ ਪਹਿਲਾਂ ਜਿਹੜੇ ਕਲੀਅਰ ਕਰ ਰਹੇ, ਖਾਸ ਕਰਕੇ ਚੱਬੇਵਾਲ ਸਾਹਿਬ ਦੇ ਜਿਹੜੇ ਬਲਾਕ ਆ, ਮਾਹਿਲਪੁਰ ਔਰ ਹੁਸ਼ਿਆਰਪੁਰ 2।
ਆਪਾਂ ਸਿਰਫ ਸਾਨੂੰ ਇਹ ਇੰਸਟਰਕਸ਼ਨਾਂ ਮਿਲੀਆਂ ਵਾ ਚੋਣ ਕਮਿਸ਼ਨ ਵੱਲੋਂ, ਜਿਹੜੇ ਆਰਓ ਨੇ, ਰਿਟਰਨਿੰਗ ਅਫਸਰ, ਵੀ ਜਿਹੜੇ ਜੇ ਚੋਣ ਜਾਬਤਾ ਲੱਗਦਾ ਵਾ ਤੇ ਆਪਾਂ ਜਿਹੜੇ ਪਿੰਡ ਨੇ, ਪਿੰਡਾਂ ਦੇ ਰੋਡ ਨੇ, ਉੱਥੋਂ ਸਾਰੇ ਪੋਲੀਟੀਕਲ ਪਾਰਟੀਆਂ ਦੇ ਬੋਰਡ ਲਵਾਉਣੇ ਆ।
ਜੀ ਜੀ।
ਉਹਦੇ ਕਰਕੇ ਅਸੀਂ ਮੀਟਿੰਗ ਰਾਤੀ ਲੇਟ ਹੋ ਗਏ ਥੋੜਾ ਜਿਹਾ।
ਅੱਛਾ, ਅੱਜ ਵੀ ਚੱਲ ਰਹੀ ਹੈ, ਇਸ ਟਾਈਮ ਵੀ ਕਹਿ ਰਹੇ ਚੱਲ ਰਹੀ ਹੈਗੀ ਦਫ਼ਤਰ ਦੇ ਕੰਮ?
ਹਾਂਜੀ ਹਾਂਜੀ, ਉਹ ਦਫ਼ਤਰ ਆਪਾਂ ਬਿਠਾਇਆ, ਸਾਨੂੰ ਐਸਡੀਐਮ ਸਾਹਿਬ ਨੇ ਹੁਕਮ ਕੀਤੇ ਆ ਵੀ ਜਦੋਂ ਚੋਣ ਜਾਬਤੇ ਦਾ ਆਉਂਦਾ ਵਾ, ਆਪਣੀਆਂ ਟੀਮਾਂ ਤਿਆਰ ਕਰ ਲਓ ਤੇ ਪਿੰਡਾਂ ਦੇ ਵਿੱਚ ਭੇਜ ਕੇ ਤੇ ਜਿਹੜੇ ਜਿੰਨੇ ਵੀ ਸਰਕਾਰੀ ਬੋਰਡ ਲੱਗੇ ਆ ਕਿਸੇ ਵੀ ਪੋਲੀਟੀਕਲ ਪਾਰਟੀ ਦੇ, ਉਹ ਸਾਰੇ ਲਵਾਉਣੇ ਆ ਜੀ। ਉਹਦੇ ਕਰਕੇ ਅਸੀਂ ਬੈਠੇ ਦਫ਼ਤਰ।
ਮਤਲਬ ਕੋਈ ਪਾਰਟੀਕੂਲਰ ਕਿਸੇ ਐਮਐਲਏ ਦੇ ਏਰੀਏ ਦੇ ਨਾਲ ਤਾਲੁਕ ਨਹੀਂ ਮਸਲਾ ਤੁਹਾਡਾ, ਜੋ ਕੰਮ ਚੱਲਿਆ ਰਾਤ ਜਾਂ ਹੁਣ?
ਨਹੀਂ ਨਹੀਂ ਨਹੀਂ, ਕਿਸੇ ਨਾਲ ਨਹੀਂ ਸਰ ਸਾਡਾ। ਅਸੀਂ ਤਾਂ ਆਪਣੇ ਉਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੀ ਫਾਲੋ ਕਰਨ ਰਹੇ ਆ ਜੀ। ਉਹ ਜੋ ਜੋ ਸਾਨੂੰ ਇੰਸਟਰਕਸ਼ਨ ਆਉਂਦੀਆਂ ਵਾ, ਅਸੀਂ ਜਿਹੜਾ ਵਾ ਵੀ ਉਹਦੇ ਸੰਬੰਧ 'ਚ ਮੀਟਿੰਗ ਕਰ ਰਹੇ ਆ ਵੀ ਕੋਈ ਜਿਹੜਾ ਵੀ ਫੰਡ, ਸਾਰੇ ਕੰਮ ਜਿਹੜੇ ਪੁਰਾਣੇ ਕੰਮ ਚੱਲਦੇ ਆ, ਸਿਰਫ ਉਹ ਹੀ ਚੱਲਣਗੇ, ਨਵਾਂ ਕੰਮ ਕੋਈ ਨਹੀਂ ਸਟਾਰਟ ਕਰਨਾ, ਕੋਈ ਵੀ ਜਿਹੜੀ ਵੀ ਚੋਣ ਕਮਿਸ਼ਨ ਦੇ ਦਾਇਰੇ 'ਚ ਰਹਿਣਾ ਜੀ।
ਪਰ ਉਹ ਰਾਤ ਮੀਡੀਆ ਵਾਲੇ ਕਹਿੰਦੇ ਜਦੋਂ ਪਹੁੰਚੇ ਅੱਗੇ ਤੁਸੀਂ ਫਿਰ ਦਫ਼ਤਰ ਛੱਡ ਕੇ ਚਲੇ ਗਏ ਸੀ ਜੀ।
ਹਾਂਜੀ, ਨਹੀਂ, ਮੈਂ ਦਫ਼ਤਰ ਹੀ ਰਿਹਾ ਰਾਤ ਸਾਰੀ, ਮੇਰੇ ਵਿੱਚ ਦਫ਼ਤਰ ਦੇ ਵਿੱਚ ਹੀ ਤੇ ਮੇਰੀ ਰਿਹਾਇਸ਼ ਆ।
ਜੀ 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 ਜੀ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ, thank you.
Thank you, thank you.
ਉਧਰ ਹੁਸ਼ਿਆਰਪੁਰ ਤੋਂ ਇੱਕ ਆਨਲਾਈਨ ਵੈਬ ਚੈਨਲ ਦਾ ਸਟੈਲਰ ਨਿਊਜ਼ ਨੇ ਵੀ ਖਬਰ ਪ੍ਰਕਾਸ਼ਿਤ ਕੀਤੀ ਆ। ਗੁਰਜੀਤ ਸਿੰਘ ਹੋਣਾ ਵੱਲੋਂ ਪ੍ਰਕਾਸ਼ਿਤ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ, ਸਰਕਾਰ ਹੈ ਤੋ ਸਕਾਰ ਹੈ, ਰਾਤ 10 ਵਜੇ ਵੀ ਕੰਮ ਵਿੱਚ ਡਟੇ ਗਏ ਬੀਡੀਪੀਯੂ ਕਰਮਚਾਰੀ। ਔਰ ਹਿੰਦੀ ਦੇ ਵਿੱਚ ਕਿਉਂਕਿ ਪੋਰਟਲ ਚੱਲਦਾ, ਉਹਦੇ 'ਚ ਲਿਖਿਆ ਗਿਆ, ਨਾ ਜਾਣੇ ਮੀਡੀਆ ਦੇਖ ਕੇ ਕਿਉਂ ਭਾਗੇ ਹਲਕਾ ਚੱਬੇਵਾਲ। ਉਹਦੇ 'ਚ ਉਹਨਾਂ ਨੇ ਸਾਰੀ ਪੂਰੀ ਕਹਾਣੀ ਲਿਖੀ ਹੈ। ਨਾਲ ਦੀ ਨਾਲ ਉਹਨਾਂ ਨੇ ਪੱਖ ਜਿਹੜਾ ਵਾ ਡਾਕਟਰ ਰਾਜ ਕੁਮਾਰ ਚੱਬੇਵਾਲ ਹੋਣਾਂ ਦਾ ਵੀ ਲਿਆ। ਡਾਕਟਰ ਰਾਜ ਕੁਮਾਰ ਚੱਬੇਵਾਲ ਹੋਣੀ ਇਸ ਮਸਲੇ ਦੇ ਵਿੱਚ ਆਪਣਾ ਪੱਖ ਰੱਖਦੇ ਨੇ। ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਕਿਹਾ ਕਿ ਉਹਨਾਂ ਨੇ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਨਾਲ ਯੋਜਨਾ ਦੀ ਗ੍ਰਾਂਟ ਦੇ ਲਾਭਪਾਤਰੀਆਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਹੋ ਸਕਦਾ ਕਿ ਉਹ ਕਾਰਵਾਈ ਸ਼ੁਰੂ ਹੋ ਗਈ। ਉਹਨਾਂ ਕਿਹਾ ਕਿ ਉਹ ਜਨਤਾ ਦੀ ਭਲਾਈ ਵਾਸਤੇ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਜਿਹੜੀ ਇਹ ਯੋਜਨਾ ਸੀ, ਯੋਜਨਾ ਵਿੱਚ ਜਿਹੜੇ ਮਸਲੇ ਸੀ ਉਹਦੇ 'ਚ ਕੋਈ ਵੀ ਅਜਿਹੀ ਗੱਲ ਨਹੀਂ ਸੀ। ਉਹਨਾਂ ਨੂੰ ਕਲੀਨ ਚਿੱਟ ਮਿਲ ਚੁੱਕੀ ਹੈ, ਕਿਉਂਕਿ ਡਿਪਟੀ ਕਮਿਸ਼ਨਰ ਵੱਲੋਂ ਕਿਹਾ ਜਾ ਚੁੱਕਾ ਕਿ ਇਹਦੇ ਨਾਲ ਸਰਕਾਰ ਨੂੰ ਕਿਸੇ ਕਿਸਮ ਦਾ ਆਰਥਿਕ ਨੁਕਸਾਨ ਨਹੀਂ ਹੋਇਆ, ਬਸ ਇੱਕ ਸਿਆਸੀ ਮੁੱਦਾ ਸੀ, ਜਿਸ ਕਰਕੇ ਉਹਨਾਂ ਨੂੰ ਇਸ ਮੁੱਦੇ ਦੇ ਵਿੱਚ ਜਾਣਬੁੱਝ ਕੇ ਉਛਾਲਿਆ ਗਿਆ, ਜਦ ਕਿ ਸਰਕਾਰ ਦੇ ਪੈਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਪਰ ਸਵਾਲ ਇਸ ਤੋਂ ਵੱਡਾ ਇਹ ਹੈ ਕਿ ਆਖਰ ਡਾਕਟਰ ਰਾਜ ਕੁਮਾਰ ਚੱਬੇਵਾਲ ਦਾ ਜਿਹੜਾ ਵਿਧਾਨ ਸਭਾ ਹਲਕਾ ਚੱਬੇਵਾਲ, ਉਹਦੇ 'ਚ ਦੋ ਬਲਾਕ ਪੈਂਦੇ ਨੇ, ਮਾਹਿਲਪੁਰ ਤੇ ਹੁਸ਼ਿਆਰਪੁਰ 2, ਔਰ ਦੇਰ ਰਾਤ ਬੀਡੀਪੀਓ ਸਟਾਫ ਵੱਲੋਂ ਕੰਮ ਕਰਨਾ ਦਫ਼ਤਰ ਦੇ ਵਿੱਚ ਬੈਠ ਕੇ, ਔਰ ਫਿਰ ਅਗਲੇ ਦਿਨ, ਮਤਲਬ ਅੱਜ ਛੁੱਟੀ ਵਾਲੇ ਦਿਨ ਵੀ ਕੰਮ ਕਰਨਾ, ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ। ਉਹ ਵੱਖਰੀ ਗੱਲ ਆ ਕਿ ਜਿਹੜੇ ਬੀਡੀਪੀਓ ਸਾਹਿਬ ਨੇ ਉਹ ਕਹਿ ਰਹੇ ਨੇ ਕਿ ਅਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਕੰਮ ਕਰ ਰਹੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।